15 ਅਗਸਤ ਦਾ ਰਾਜ ਪੱਧਰੀ ਪ੍ਰੋਗਰਾਮ ਇਸ ਵਕਤ ਫਰੀਦਕੋਟ ਵਿੱਚ ਚੱਲ ਰਿਹਾ, ਜਿੱਥੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹੁੰਚੇ ਹੋਏ ਨੇ। ਵਿਸ਼ੇਸ਼ ਤੌਰ ਤੇ ਇਸ ਵਕਤ ਸੱਭਿਆਚਾਰਕ ਦੇ ਨਾਲ ਨਾਲ ਗੱਲ ਕੀਤੀ ਜਾਵੇ ਤਾਂ ਵਿਸ਼ੇਸ਼ ਤੌਰ ਤੇ ਘੋੜਿਆਂ ਦੇ ਜਿਹੜੇ ਕਾਰਜਕ੍ਰਮ ਹੋਣੇ ਸੀ, ਉਹ ਇਸ ਵਕਤ ਚੱਲ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ, ਜਿੱਥੇ ਕਿ ਇਸ ਵਕਤ ਇਹ ਘੋੜੇ ਨੇ, ਇਸ ਵਕਤ ਉਸ ਦੀ ਲਾਸਟ ਇਵੈਂਟ ਜਿਹੜਾ ਚੱਲ ਰਿਹਾ ਹੈ। ਤਾਂ ਜਿਸ ਤਰੀਕੇ ਨਾਲ ਇੱਥੇ ਟੈਗ ਲੱਗੇ ਹੋਏ ਨੇ, ਇਹਨਾਂ ਸਾਰਿਆਂ ਨੂੰ ਘੋੜੇ ਜਿਹੜੇ ਨੇ ਇੱਕੋ ਵਾਰ 'ਚ ਚੱਕਣਗੇ ਅਤੇ ਜੋਕੀਜ਼ ਜਿਹੜੇ ਨੇ ਉਹਨਾਂ ਤੇ ਸਵਾਰ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਇਸ ਵਕਤ ਇਹ ਤਸਵੀਰ ਜਿਹੜੀ ਹੈਗੀ ਹੈ ਫਰੀਦਕੋਟ ਦੇ ਨਹਿਰੂ ਸਟੇਡੀਅਮ ਦੀ ਤਸਵੀਰ ਹੈ। ਤਾਂ ਬੇਹੱਦ ਖੂਬਸੂਰਤ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿੱਥੇ ਕਿ ਵਿਸ਼ੇਸ਼ ਤੌਰ ਤੇ ਪਹਿਲੀ ਵਾਰ ਇਹ ਆਕਰਸ਼ਣ ਦਾ ਕੇਂਦਰ ਜਿਹੜਾ ਹੈਗਾ ਹੈ ਬਣ ਰਹੇ ਨੇ, ਜਿੱਥੇ ਕਿ ਇਹ ਘੋੜੇ ਇਸ ਵਕਤ ਜਿਹੜੇ ਤੁਸੀਂ ਵੇਖ ਸਕਦੇ ਹੋ ਲਾਈਨ ਵਿੱਚ ਦੌੜਦੇ ਆਉਂਦੇ ਹੋਏ ਤੇ ਇੱਕ ਇੱਕ ਕਰਕੇ, ਤਾਂ ਪਹਿਲੀ ਕਾਮਯਾਬੀ ਅਤੇ ਦੂਜੀ ਕਾਮਯਾਬੀ ਅਤੇ ਉਸ ਤੋਂ ਬਾਅਦ ਤੀਜੀ ਕਾਮਯਾਬੀ, ਚੌਥੀ ਕਾਮਯਾਬੀ ਅਤੇ ਪੰਜਵੀਂ ਕਾਮਯਾਬੀ, ਛੇਵੀਂ ਅਤੇ ਫਿਰ ਸੱਤਵੀਂ ਅਤੇ ਉਸ ਤੋਂ ਬਾਅਦ ਅੱਠਵੀਂ ਦੀ ਗੱਲ ਕੀਤੀ ਜਾਵੇ ਤਾਂ ਤਮਾਮ ਘੋੜੇ ਇਸ ਵਕਤ ਜਿਹੜੇ ਨੇ ਇਸ ਨੂੰ ਫਤਿਹ ਕਰਦੇ ਹੋਏ ਅੱਗੇ ਵੱਲ ਨੂੰ ਪਹੁੰਚ ਚੁੱਕੇ ਨੇ। ਤਾਂ ਇਸ ਪਾਸੇ ਗੱਲ ਕੀਤੀ ਜਾਵੇ ਤਾਂ ਵੇਖ ਸਕਦੇ ਹੋ ਮੁੱਖ ਮੰਤਰੀ ਪੰਜਾਬ ਜਿਹੜੇ ਨੇ ਉਹ ਇੱਥੇ ਤੁਹਾਨੂੰ ਬੈਠੇ ਹੋਏ ਨਜ਼ਰ ਆਉਣਗੇ ਅਤੇ ਨਾਲ ਉਹਨਾਂ ਦੇ ਧਰਮ ਪਤਨੀ ਜਿਹੜੇ ਨੇ ਬੀਬਾ ਗੁਰਪ੍ਰੀਤ ਕੌਰ ਜਿਹੜੇ ਨੇ ਉਹ ਤੁਹਾਨੂੰ ਇਸ ਵਕਤ ਇੱਥੇ ਬੈਠੇ ਹੋਏ ਨਜ਼ਰ ਆਉਣਗੇ। ਤਾਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ, ਰਾਜ ਪੱਧਰੀ ਸਮਾਗਮ ਜਿਹੜਾ ਫਰੀਦਕੋਟ ਵਿੱਚ ਚੱਲ ਰਿਹਾ ਉਸ ਦੀਆਂ ਤਸਵੀਰਾਂ ਨੇ। ਤਾਂ ਆਨੰਦ ਮਾਣਦੇ ਹੋਏ ਇਸ ਇਵੈਂਟ ਦਾ ਮੁੱਖ ਮੰਤਰੀ ਸਾਹਿਬ ਅਤੇ ਨਾਲ ਉਹਨਾਂ ਦੀ ਧਰਮ ਪਤਨੀ ਮੌਜੂਦ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਫਰੀਦਕੋਟ ਦੇ, ਨਾਲ ਡੀਜੀਪੀ ਗੌਰਵ ਯਾਦਵ ਜਿਹੜੇ ਨੇ ਉਹ ਬੈਠੇ ਹੋਏ ਨੇ। ਤਾਂ ਇਹ ਤਸਵੀਰਾਂ ਤੁਸੀਂ ਵੇਖੀਆਂ, ਮੰਚ ਦੇ ਉੱਪਰ ਐਸਐਸਪੀ ਪ੍ਰਗਿਆ ਜੈਨ ਜਿਹੜੇ ਨੇ ਉਹ ਨਾਲ ਮੌਜੂਦ ਨੇ ਅਤੇ ਡੀਸੀ ਸਾਹਿਬ ਮੌਜੂਦ ਨੇ ਅਤੇ ਜੈਤੋ ਦੇ ਵਿਧਾਇਕ ਅਮੋਲਕ ਸਿੰਘ ਦੇ ਨਾਲ ਨਾਲ ਗੱਲ ਕੀਤੀ ਜਾਵੇ ਤਾਂ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਜਿਹੜੇ ਨੇ ਉਹ ਮੌਜੂਦ ਹੈ। ਵੇਖ ਸਕਦੇ ਹੋ ਫਤਿਹ ਹਾਸਲ ਕਰਨ ਤੋਂ ਬਾਅਦ ਘੋੜਿਆਂ ਦੀਆਂ ਟੀਮਾਂ ਜਿਹੜੀਆਂ ਨੇ ਉਹ ਇਸ ਵਕਤ ਮੁੱਖ ਮੰਤਰੀ ਸਾਹਿਬ ਨੂੰ ਸੈਲੂਟ ਕਰਦਿਆਂ ਹੋਇਆਂ ਨਜ਼ਰ ਆ ਰਹੀਆਂ ਨੇ। ਤਾਂ ਬਿਲਕੁਲ ਕੌਮੀ ਝੰਡੇ ਨੂੰ ਸਲਾਮੀ ਦਿੱਤੀ ਗਈ ਹੈ ਅਤੇ ਉਸ ਤੋਂ ਬਾਅਦ ਦੀ ਇਹ ਤਸਵੀਰ ਜਿਹੜੀ ਹੈਗੀ ਹੈ ਫਰੀਦਕੋਟ ਦੀ ਤਸਵੀਰ ਹੈ, ਜਿੱਥੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ। ਅਤੇ ਦਰਸ਼ਕਾਂ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਰਕਸ਼ਕ ਪਦਕ ਜਿਹੜੇ ਨੇ ਉਹ ਦਿੱਤੇ ਜਾਣੇ ਨੇ, ਉਹ ਇਸ ਵਕਤ ਜਿਹੜਾ ਹੈਗਾ ਉਹ ਦਿੱਤੇ ਜਾਣੇ ਨੇ ਅਤੇ ਉਸ ਤੋਂ ਬਾਅਦ ਸਟੇਟ ਅਵਾਰਡ ਜਿਹੜੇ ਨੇ ਉਹ ਦਿੱਤੇ ਜਾਣੇ ਨੇ।
ਬੇਨਤੀ ਹੈ ਡਿਪਟੀ ਕਮਿਸ਼ਨਰ ਮੈਡਮ ਪੂਨਮ ਜੀ ਨੂੰ, ਵੀ ਡੀਸੀ ਸਾਹਿਬ ਨੂੰ, ਚੀਫ ਸੈਕਟਰੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ ਮੰਚ ਤੇ ਲੈ ਕੇ ਆਉਣ।
ਤਾਂ ਉਹਨਾਂ ਦੀਆਂ ਇਹ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ। ਬੇਹੱਦ ਖੂਬਸੂਰਤ ਜਿਹੜਾ ਸਟੇਡੀਅਮ ਨੂੰ ਤਿਆਰ ਕੀਤਾ ਗਿਆ ਹੈ ਅਤੇ ਪੂਰੀ ਸ਼ਾਨੋ ਸ਼ੌਕਤ ਨਾਲ ਤਿਰੰਗਾ ਝੰਡਾ ਇੱਥੇ ਤੁਹਾਨੂੰ ਲਹਿਰਾਉਂਦਾ ਹੋਇਆ ਨਜ਼ਰ ਆਵੇਗਾ। ਤਾਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ, ਜਿੱਥੇ ਕਿ ਇਸ ਵਕਤ ਪਦਕ ਜਿਹੜੇ ਨੇ ਤਾਂ ਚੀਫ minister ਰਜਕ ਪਦਕ ਜਿਹੜਾ ਹੈਗਾ ਉਹ ਦਿੱਤਾ ਜਾਵੇਗਾ।
ਸਭ ਤੋਂ ਪਹਿਲਾਂ ਚੀਫ ਮਿਨਿਸਟਰ ਰਕਸ਼ਕ ਪਦਕ ਦਿੱਤੇ ਜਾਣਗੇ, ਉਸ ਤੋਂ ਬਾਅਦ Chief Minister Medal for Outstanding Devotion to Duty।
ਤਾਂ ਉਸ ਦੀਆਂ ਇਹ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ, ਜਿੱਥੇ ਕਿ ਤਾਂ ਰਕਸ਼ਕ ਪਦਕ ਜਿਹੜਾ ਹੈਗਾ ਉਹ ਇਸ ਵਕਤ ਦਿੱਤਾ ਜਾ ਰਿਹਾ ਹੈ।
ਪਹਿਲੇ ਹਨ ਏਐਸਆਈ ਰਜਿੰਦਰ ਸਿੰਘ ਬਠਿੰਡੇ ਤੋਂ ਚੀਫ ਮਿਨਿਸਟਰ ਰਕਸ਼ਕ ਪਦਕ ਦਿੱਤੇ ਜਾ ਰਹੇ ਨੇ ਇਹਨਾਂ ਨੂੰ। ਚਲੋ ਜੀ।
ਤਾਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ।
ਉਸ ਤੋਂ ਬਾਅਦ ਏਐਸਆਈ ਨਰਿੰਦਰ ਸਿੰਘ ਬਠਿੰਡੇ ਤੋਂ।
ਤਾਂ ਤਮਾਮ ਲੋਕਾਂ ਨੂੰ ਜਿਹੜਾ ਹੈਗਾ ਅੱਜ ਇਹ ਪਦਕ ਜਿਹੜੇ ਨੇ ਉਹ ਦਿੱਤੇ ਜਾਣੇ ਨੇ।
ਤੋਰੋ ਤੋਰੋ ਜੀ, ਚਲੀ ਜਾਓ।
ਤਾਂ ਉਹ ਪਦਕ ਦਿੱਤੇ ਜਾਣ ਦੀ ਇਹ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ।
ਸੀਨੀਅਰ ਸਿਪਾਹੀ ਜਸਵੰਤ ਸਿੰਘ ਬਠਿੰਡਾ, ਮਹਿਲਾ ਸੀਨੀਅਰ ਸਿਪਾਹੀ ਹਰਪਾਲ ਕੌਰ ਬਠਿੰਡਾ, ਇਹਨੇ ਚੀਫ ਮਿਨਿਸਟਰ ਰਕਸ਼ਕ ਪਦਕ।
ਤਸਵੀਰਾਂ ਜਿਹੜੀਆਂ ਨੇ ਫਰੀਦਕੋਟ ਦੀਆਂ ਨੇ, ਜਿੱਥੇ ਕਿ ਜਿਨ੍ਹਾਂ ਨੇ ਇਸ ਵਕਤ ਵਧੀਆ ਕਾਰਜ ਕੀਤੇ ਨੇ, ਵਧੀਆ ਸੇਵਾਵਾਂ ਦਿੱਤੀਆਂ ਨੇ ਪੁਲਿਸ ਦੇ ਜਵਾਨਾਂ ਨੇ, ਉਹਨਾਂ ਨੂੰ ਇਸ ਵਕਤ ਇਹ ਪਦਕ ਜਿਹੜੇ ਨੇ ਇਹ ਦਿੱਤੇ ਜਾ ਰਹੇ ਨੇ।
ਅਗਲੇ ਨੇ Chief Minister Medal for Outstanding Devotion to Duty। Inspector Jatin Kapoor, ਮੁੱਖ ਅਫਸਰ ਥਾਣਾ ਸ੍ਰੀ ਕੀਰਤਪੁਰ ਸਾਹਿਬ। ਇੰਸਪੈਕਟਰ ਅਮੋਲਕਦੀਪ ਸਿੰਘ ਕਾਹਲੋਂ, ਇੰਚਾਰਜ CIA Amritsar city.
ਤਾਂ ਪਦਕ ਦੀਆਂ ਇਹ ਤਸਵੀਰਾਂ ਤੁਹਾਡੇ ਸਾਹਮਣੇ ਨੇ, ਜਿੱਥੇ ਕਿ ਇਸ ਵਕਤ ਇਹਨਾਂ ਨੂੰ ਪਦਕ ਮਿਲਿਆ।
Inspector Navneet Kaur, incharge Yuva Sanjh programme Punjab SS Nagar. Inspector Prabhjeet Kumar, intelligence wing.
ਤਾਂ ਗੱਲਬਾਤ ਜਿਹੜੀ ਹੈਗੀ ਹੈ ਉਹ ਕਰਾਂਗੇ।
Sub inspector Navdeep Singh, IRB.
ਤਾਂ ਬਿਲਕੁਲ ਇਹ ਤਸਵੀਰ ਤੁਸੀਂ ਵੇਖ ਰਹੇ ਹੋ, ਇਹ ਜਵਾਨ ਨੇ ਜਿਨ੍ਹਾਂ ਨੂੰ ਇਹ ਪਦਕ ਜਿਹੜੇ ਨੇ ਮਿਲੇ ਨੇ ਅਤੇ ਪਦਕ ਮਿਲਣ ਤੋਂ ਬਾਅਦ ਦੀ ਇਹ ਤਸਵੀਰ ਜਿਹੜੀ ਹੈਗੀ ਹੈ ਉਹ ਤੁਹਾਡੇ ਸਾਹਮਣੇ ਹੈ ਕਿ ਜਿਨ੍ਹਾਂ ਲੋਕਾਂ ਨੂੰ ਇਹ ਪਦਕ ਮਿਲੇ ਨੇ ਤਾਂ ਵੱਖ-ਵੱਖ ਜਵਾਨ ਨੇ ਜਿਨ੍ਹਾਂ ਨੂੰ ਇਹ ਪਦਕ ਜਿਹੜੇ ਨੇ ਹਾਸਿਲ ਹੋਏ ਨੇ।
Sub inspector Gurmel Singh, Pathankot intelligence wing. Sub inspector Dimple Kumar, MPO cum line ਅਫਸਰ GRP Patiala. Sub inspector Sukhchain Singh, intelligence headquarter ਅੰਦਰੂਨੀ ਸੁਰੱਖਿਆ। ਸਬ ਇੰਸਪੈਕਟਰ ਸਤਵਿੰਦਰ ਸਿੰਘ, ਹੈੱਡਕੁਆਟਰ ਅੰਦਰੂਨੀ ਸੁਰੱਖਿਆ।
ਹਾਲ ਦੀ ਘੜੀ ਪਦਕ ਮਿਲਣ ਤੋਂ ਬਾਅਦ ਜਿਹੜਾ ਹੈਗਾ
ਏਐਸਆਈ ਹਰਜਿੰਦਰ ਸਿੰਘ, ਇੰਟੈਲੀਜੈਂਸ ਹੈੱਡਕੁਆਟਰ ਅੰਦਰੂਨੀ ਸੁਰੱਖਿਆ। ਏਐਸਆਈ ਸੰਦੀਪ ਸਿੰਘ, ਪੀਏਪੀ ਸੀਆਈ ਅੰਮ੍ਰਿਤਸਰ।
ਮਿਲਣ ਤੋਂ ਬਾਅਦ ਇਹ ਤਸਵੀਰ ਤੁਹਾਡੇ ਸਾਹਮਣੇ ਹੈ।
ਮੁੱਖ ਸਿਪਾਹੀ ਸੰਦੀਪ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਪਦਕ ਲੈ ਕੇ ਜਵਾਨ ਜਿਹੜੇ ਨੇ ਆਉਂਦੇ ਹੋਏ ਤੁਹਾਨੂੰ ਦਿਖਾਈ ਦੇਣਗੇ।
ਮੁੱਖ ਸਿਪਾਹੀ ਇਕਬਾਲ ਸਿੰਘ, ਆਈਆਰਬੀ ਸੀਆਈਡੀ ਮਾਨਸਾ।
ਤਾਂ ਇਹ ਤਸਵੀਰਾਂ ਵੇਖ ਰਹੇ ਹੋ, ਜਿੱਥੇ ਕਿ ਇਸ ਵਕਤ ਇਹ ਪਦਕ ਜਿਹੜੇ ਨੇ ਦਿੱਤੇ ਗਏ ਨੇ।
ਮੁੱਖ ਸਿਪਾਹੀ ਕਰਮਵੀਰ ਸਿੰਘ, ਇੰਟੈਲੀਜੈਂਸ ਹੈੱਡਕੁਆਟਰ ਅੰਦਰੂਨੀ ਸੁਰੱਖਿਆ।
ਤਾਂ ਵੇਖ ਸਕਦੇ ਹੋ ਮੁੱਖ ਮੰਤਰੀ ਸਾਹਿਬ ਇਹਨਾਂ ਤਮਾਮ ਲੋਕਾਂ ਨੂੰ ਇਸ ਵਕਤ ਪਦਕ ਦੇ ਕੇ ਸਨਮਾਨਿਤ ਕਰਦੇ ਹੋਏ ਤੁਹਾਨੂੰ ਨਜ਼ਰ ਆਉਣਗੇ।
ਮੁੱਖ ਸਿਪਾਹੀ ਜਗਜੀਤ ਸਿੰਘ, ਇੰਟੈਲੀਜੈਂਸ ਸੀਆਈ ਬਠਿੰਡਾ। ਇਹ ਮੁੱਖ ਮੰਤਰੀ ਜੀ ਚਾਰ ਚੀਫ ਮਿਨਿਸਟਰ ਰਕਸ਼ਕ ਪਦਕ ਤੇ ਤਿੰਨਾਂ ਜਵਾਨਾਂ ਨੂੰ Chief Minister Medal for Outstanding Devotion to Duty ਪ੍ਰਦਾਨ ਕਰ ਰਹੇ ਹਨ।
ਤਾਂ ਤਸਵੀਰ ਵੇਖ ਸਕਦੇ ਹੋ, ਉਹਨਾਂ ਜਵਾਨਾਂ ਦੀ ਇਹ ਤਸਵੀਰ ਹੈ ਜਿਨ੍ਹਾਂ ਨੂੰ ਕਿ ਇਸ ਵਕਤ ਪਦਕ ਜਿਹੜੇ ਨੇ ਮਿਲੇ ਨੇ।
ਨਾਲ ਐਮਐਲਏ ਸਾਹਿਬਾਨ ਵੀ,
ਗੱਲਬਾਤ ਜਿਹੜੀ ਹੈਗੀ ਉਹ ਕਰ ਲੈਂਦੇ ਆ। ਮੈਡਮ, ਕਿੱਦਾਂ ਦਾ ਲੱਗ ਰਿਹਾ ਅੱਜ ਪਦਕ?
ਵਿਧਾਇਕ ਫਰੀਦਕੋਟ ਗੁਰਜੀਤ ਸਿੰਘ ਜੀ, ਵਿਧਾਇਕ ਜੈਤੋ ਅਮੋਲਕ ਸਿੰਘ ਜੀ ਵੀ ਨੇ
ਸਰ, ਬਹੁਤ ਵਧੀਆ ਲੱਗ ਰਿਹਾ।
ਜੀ?
ਤੇ ਮੰਚ ਤੇ ਮੁੱਖ ਮੰਤਰੀ ਜੀ ਦੇ ਧਰਮ ਪਤਨੀ
ਤਾਂ ਸਰ, ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗਿਆ ਜੀ।
ਡਾਕਟਰ ਗੁਰਪ੍ਰੀਤ ਕੌਰ ਮਾਨ ਜੀ ਵੀ ਨੇ, ਵਿਸ਼ੇਸ਼ ਤੌਰ ਤੇ
ਹਾਂ, ਬਿਲਕੁਲ।
ਬਿਲਕੁਲ ਵੇਖਿਆ ਕਿ ਇਹਨਾਂ ਲੋਕਾਂ ਨੂੰ ਜਿਹੜੇ ਨੇ, ਇਹ ਜਵਾਨ ਨੇ ਜਿਨ੍ਹਾਂ ਨੂੰ ਇਹ ਪਦਕ ਮਿਲੇ ਨੇ, ਤਾਂ ਪਦਕ ਲੈਣ ਤੋਂ ਬਾਅਦ ਦੀ ਗੱਲ ਕੀਤੀ ਜਾਵੇ।
ਆਏ ਨੇ, ਉਹਨਾਂ ਨੂੰ ਅਸੀਂ ਫੇਰ ਜੀ ਆਇਆਂ ਆਖਦੇ ਹਾਂ।
ਬਾਈ ਜੀ, ਕਿੱਦਾਂ ਦਾ ਲੱਗ ਰਿਹਾ?
ਇਹ ਚੀਫ ਮਿਨਿਸਟਰ ਰਕਸ਼ਕ ਪਦਕ ਤੇ Chief Minister Medal for Outstanding Devotion to Duty ਤੋਂ ਬਾਅਦ ਪ੍ਰਮਾਣ ਪੱਤਰ ਜੋ ਰਾਜ ਪੱਧਰੀ ਸਮਾਰੋਹ ਦਿੱਤੇ ਜਾਣੇ ਨੇ, ਰਾਜ ਪੱਧਰੀ ਪੁਰਸਕਾਰ ਇਸ ਰਾਜ ਪੱਧਰੀ ਸਮਾਗਮ ਵਿੱਚ ਦਿੱਤੇ ਜਾਣੇ ਨੇ, ਉਹਨਾਂ ਨੂੰ ਅਸੀਂ ਉਹਨਾਂ ਦਾ ਬਰੀਫ ਦੇ ਵਿੱਚ ਇੱਥੋਂ ਦੱਸਾਂਗੇ।
ਤਾਂ ਬਿਲਕੁਲ ਤਸਵੀਰ ਤੁਸੀਂ ਵੇਖੀ, ਇਹ ਰਕਸ਼ਕ ਪਦਕ ਜਿਹੜੇ ਨੇ ਉਹ ਦਿੱਤੇ ਗਏ ਨੇ। ਤਾਂ ਦੂਜੇ ਪਾਸੇ ਹੋਰ ਜਵਾਨਾਂ ਨੂੰ ਜਿਹੜਾ ਹੈਗਾ ਇਸ ਵਕਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਪਦਕ ਦਿੰਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਸੈਲੂਟ ਕਰਨ ਤੋਂ ਬਾਅਦ ਪਦਕ ਜਿਹੜਾ ਹੈਗਾ ਉਹ ਦਿੱਤਾ ਜਾ ਰਿਹਾ। ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਨਾਂ ਤਮਾਮ ਲੋਕਾਂ ਨੂੰ ਇਸ ਵਕਤ ਪਦਕ ਦਿੰਦੇ ਹੋਏ ਦਿਖਾਈ ਦੇ ਰਹੇ ਨੇ। ਸਟੇਜ ਦੇ ਉੱਪਰ ਗੱਲ ਕੀਤੀ ਜਾਵੇ ਤਾਂ ਡੀਜੀਪੀ ਗੌਰਵ ਯਾਦਵ ਸਾਹਿਬ ਮੌਜੂਦ ਨੇ ਅਤੇ ਨਾਲ ਐਸਐਸਪੀ ਪ੍ਰਗਿਆ ਜੈਨ ਜਿਹੜੇ ਨੇ ਮੌਜੂਦ ਨੇ, ਡੀਆਈਜੀ ਸਾਹਿਬ ਮੌਜੂਦ ਨੇ।
ਰਾਜ ਪੱਧਰੀ ਪੁਰਸਕਾਰ ਇਸ ਤੋਂ ਬਾਅਦ ਇਸ ਮੰਚ ਤੋਂ ਮੁੱਖ ਮੰਤਰੀ ਜੀ ਦੇਣਗੇ। ਪਹਿਲੇ ਨੇ ਡਾਕਟਰ ਅਨੁਪਮਾ ਗੁਪਤਾ।
ਤਾਂ ਵਿਧਾਇਕਾਂ ਦੀ ਗੱਲ ਕੀਤੀ ਜਾਵੇ ਤਾਂ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਜਿਹੜੇ ਨੇ ਉਹ ਮੌਜੂਦ ਨੇ ਅਤੇ ਅਮੋਲਕ ਸਿੰਘ ਜਿਹੜੇ ਨੇ ਜੈਤੋ ਤੋਂ ਵਿਧਾਇਕ ਨੇ ਉਹ ਮੌਜੂਦ ਨੇ।
ਅਨੁਪਮਾ ਗੁਪਤਾ ਬਤੌਰ ਪ੍ਰੋਫੈਸਰ ਅਨਾਟਮੀ ਚਿੰਤਪੁਰਨੀ ਮੈਡੀਕਲ ਕਾਲਜ ਪਠਾਨਕੋਟ ਵਿਖੇ ਸੇਵਾ ਨਿਭਾ ਰਹੇ ਹਨ। ਉਹਨਾਂ ਵੱਲੋਂ 10 ਦਸੰਬਰ 2019 ਨੂੰ ਜਦੋਂ ਉਹ ਦਸ਼ਮੇਸ਼ ਡੈਂਟਲ ਕਾਲਜ ਫਰੀਦਕੋਟ ਵਿਖੇ ਆਪਣੇ ਡਿਊਟੀ ਤੇ ਜਾ ਰਹੇ ਸਨ ਤਾਂ ਰਸਤੇ ਵਿੱਚ ਇੱਕ ਕਾਰ ਐਕਸੀਡੈਂਟ ਨੂੰ ਦੇਖ ਕੇ ਬੇਸਹਾਰਾ ਪੀੜਤ ਦੀ ਮਦਦ ਕਰਨ ਲੱਗੇ।
ਤਾਂ ਇਹ ਤਮਾਮ ਤਸਵੀਰਾਂ ਜਿਹੜੀਆਂ ਨੇ ਇਸ ਵਕਤ ਜਿਹੜਾ ਰਾਜ ਪੱਧਰੀ ਪ੍ਰੋਗਰਾਮ ਫਰੀਦਕੋਟ ਵਿੱਚ ਚੱਲ ਰਿਹਾ ਹੈ ਉਸ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਉਹਨਾਂ ਤਮਾਮ ਲੋਕਾਂ ਨੂੰ ਇਸ ਵਕਤ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ ਹੈ।
ਇਸੇ ਦੌਰਾਨ ਉਹ ਖੁਦ ਤੇਜ਼ ਰਫ਼ਤਾਰ ਬੱਸ ਦੀ ਚਪੇਟ ਵਿੱਚ ਆ ਗਏ, ਜਿਸ ਕਾਰਨ ਉਹਨਾਂ ਦੀਆਂ ਦੋਹੇ ਲੱਤਾਂ ਤੇ ਬਹੁਤ ਗੰਭੀਰ ਸੱਟ ਲੱਗੀ।
ਤਾਂ ਸਨਮਾਨ ਕੀਤੇ ਜਾਣ ਤੋਂ ਬਾਅਦ ਗੱਲ ਕੀਤੀ ਜਾਵੇ ਤਾਂ ਬੇਹੱਦ ਖੁਸ਼ ਜਿਹੜੇ ਨੇ ਇਹ ਲੋਕ, ਤਮਾਮ ਲੋਕ ਜਿਹੜੇ ਨੇ ਦਿਖਾਈ ਦੇ ਰਹੇ ਨੇ।
ਮੁੱਖ ਮੰਤਰੀ ਜੀ ਅੱਜ ਉਹਨਾਂ ਨੂੰ, ਡਾਕਟਰ ਅਨੁਪਮ ਗੁਪਤਾ ਨੂੰ ਇਸ ਮੰਚ ਤੋਂ ਰਾਜ ਪੱਧਰੀ ਪੁਰਸਕਾਰ ਨਾਲ ਸਨਮਾਨਿਤ ਕਰ ਰਹੇ ਹਨ।
ਤਾਂ ਤਸਵੀਰਾਂ ਤੁਸੀਂ ਵੇਖੀਆਂ। ਬਾਈ ਜੀ, ਕਿਵੇਂ ਲੱਗ ਰਿਹਾ ਅੱਜ?
ਡਾਕਟਰ ਅਨੁਪਮਾ ਗੁਪਤਾ।
ਬਹੁਤ ਵਧੀਆ ਜੀ, ਸਰਕਾਰ ਵੱਲੋਂ ਮਾਣ ਸਨਮਾਨ ਮਿਲਿਆ ਵਾ ਡਿਊਟੀ ਦਾ, ਬਹੁਤ ਵਧੀਆ ਲੱਗ ਰਿਹਾ ਜੀ।
ਤਾੜੀ ਆਪਣੇ ਆਪ ਮਾਰੀ ਜਾਓ, ਤਾੜੀ ਜ਼ੋਰਦਾਰ। ਮਾਸਟਰ ਤੇਗਵੀਰ ਸਿੰਘ।
ਹੌਸਲਾ ਵਧ ਰਿਹਾ ਹੁਣ?
ਬਹੁਤ ਜ਼ਿਆਦਾ ਹੌਸਲਾ, ਹੋਰ ਵੀ ਵਧੀਆ ਮਿਹਨਤ ਨਾਲ ਡਿਊਟੀ ਕਰਾਂਗੇ।
ਅਗਲੇ ਨੇ ਮਾਸਟਰ ਤੇਗਵੀਰ ਸਿੰਘ ਨੇ, 6 ਸਾਲ 10 ਮਹੀਨੇ ਦਾ ਬੱਚਾ ਹੈ, ਜਿਸ ਨੇ 6 ਸਾਲ 9 ਮਹੀਨੇ ਦੀ ਉਮਰ ਵਿੱਚ ਮਾਊਂਟ ਐਲਬਰਸ,
ਬਿਲਕੁਲ, ਤਸਵੀਰਾਂ ਤੁਸੀਂ ਵੇਖੀਆਂ, ਤਾਂ ਉਹਨਾਂ ਲੋਕਾਂ ਨੂੰ ਇਸ ਵਕਤ ਪਦਕ ਦੇ ਕੇ ਸਨਮਾਨਿਤ ਕੀਤਾ ਗਿਆ। ਬਾਈ ਜੀ, ਮੁਬਾਰਕਾਂ ਬਹੁਤ ਬਹੁਤ। ਕਿਵੇਂ
Thank you, ਬਹੁਤ ਬਹੁਤ ਸ਼ੁਕਰੀਆ,
ਯੂਰਪ ਦੀ
ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਬਹੁਤ ਜੀ, thank you.
ਸਭ ਤੋਂ ਉੱਚੀ ਚੋਟੀ ਨੂੰ ਸਰ ਕੀਤਾ ਹੈ। ਜ਼ੋਰਦਾਰ ਤਾੜੀਆਂ।
ਬਾਈ ਜੀ, ਕਿਵੇਂ ਲੱਗ ਰਿਹਾ?
ਬੱਚੇ, 6 ਸਾਲ 9 ਮਹੀਨੇ ਦਾ ਬੱਚਾ ਹੈ, ਜਿਹਨੇ 5
Thank you ਬਈ, thank you.
ਬਿਲਕੁਲ, ਤਸਵੀਰਾਂ ਤੁਸੀਂ ਵੇਖੀਆਂ ਅਤੇ ਇਸ ਵਕਤ ਤਸਵੀਰਾਂ ਤੁਸੀਂ ਵੇਖ ਸਕਦੇ ਹੋ।
ਸਾਲ 11 ਮਹੀਨੇ ਦੀ ਉਮਰ 'ਚ ਕਿਲੀਮੰਜਾਰੋ, ਅਫਰੀਕਾ ਦੀ ਚੋਟੀ ਵੀ ਇਹਨੇ ਸਰ ਕੀਤੀ ਹੈ ਤੇ ਮਾਊਂਟ ਐਵਰੈਸਟ ਬੇਸ ਕੈਂਪ ਤੱਕ ਵੀ ਇਹ ਬੱਚਾ ਗਿਆ।
ਤਾਂ ਜਿਹੜੇ ਬੱਚੇ ਨੇ ਚੋਟੀ ਸਰ ਕੀਤੀ ਹੈ, ਉਸ ਦੀਆਂ ਇਹ ਤਸਵੀਰਾਂ ਨੇ।
ਮਾਸਟਰ ਤੇਗਵੀਰ ਸਿੰਘ, 6 ਸਾਲ ਦੀ ਉਮਰ, 6 ਸਾਲ 10 ਮਹੀਨੇ ਦੇ ਵਿੱਚ ਮਾਊਂਟ ਐਲਬਰਸ, ਯੂਰਪ ਦੀ ਸਭ ਤੋਂ ਉੱਚੀ ਚੋਟੀ ਇਸ ਬੱਚੇ ਨੇ ਸਰ ਕੀਤੀ ਹੈ।
ਤਾਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਵੱਖ-ਵੱਖ ਲੋਕਾਂ ਨੂੰ ਇਸ ਵਕਤ ਜਿਹੜੇ ਅਵਾਰਡਸ ਨੇ ਉਹ ਦਿੱਤੇ ਗਏ ਨੇ ਅਤੇ ਉਸ ਦੀਆਂ ਇਹ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਕਿਸ ਤਰੀਕੇ ਨਾਲ ਜਿਹੜਾ ਹੈਗਾ ਇਹ ਵੱਖ-ਵੱਖ ਕੈਟਾਗਰੀਜ਼ ਦੇ ਵਿੱਚ ਜਿਹੜਾ ਹੈਗਾ ਨਾਮਨਾ ਖੱਟਿਆ ਹੈ ਅਤੇ ਉਸ ਨਾਮਨਾ ਖੱਟਣ ਤੋਂ ਬਾਅਦ ਦੀ ਗੱਲ ਕੀਤੀ ਜਾਵੇ ਤਾਂ ਇਹ ਬੇਹੱਦ ਖੂਬਸੂਰਤ ਤਸਵੀਰਾਂ ਦੇਖ ਸਕਦੇ ਹੋ।
ਸਿਰ ਤੇ ਬਹੁਤ ਸੋਹਣੀ ਦਸਤਾਰ ਸਜਾਈ ਹੈ। ਬੱਚਾ 6 ਸਾਲ 10 ਮਹੀਨੇ ਦੀ ਉਮਰ ਵਿੱਚ ਵਿਸ਼ਵ ਦੀਆਂ ਵੱਡੀਆਂ ਚੋਟੀਆਂ ਸਰ ਕਰਕੇ ਆਇਆ। ਜ਼ੋਰਦਾਰ ਤਾੜੀ ਹੋ ਜਾਣ ਇਸ ਬੱਚੇ ਲਈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬੱਚੇ ਨੂੰ ਪਿਆਰ ਕਰਦੇ ਹੋਏ ਅਤੇ ਇੱਕ ਵਿਸ਼ੇਸ਼ ਤੌਰ ਤੇ ਸਨਮਾਨ ਪੱਤਰ ਜਿਹੜਾ ਹੈਗਾ ਇਸ ਬੱਚੇ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਦਿੰਦੇ ਹੋਏ ਦਿਖਾਈ ਦੇ ਰਹੇ ਨੇ।
ਅਗਲੇ ਹਨ ਸ਼੍ਰੀ ਸਰੂਪਿੰਦਰ ਸਿੰਘ, ਬਤੌਰ ਆਬਕਾਰੀ ਅਫਸਰ ਸਹਾਇਕ ਕਮਿਸ਼ਨਰ ਆਬਕਾਰੀ ਦਫ਼ਤਰ ਪਟਿਆਲਾ। ਇਹਨਾਂ ਨੇ ਨਜਾਇਜ਼ ਸ਼ਰਾਬ ਦੇ ਧੰਦੇ ਨੂੰ ਠੱਲ ਪਾਈ ਹੈ। 30,000 ਬੋਤਲਾਂ ਸ਼ਰਾਬ, 90,000 ਲੀਟਰ ਇਥਾਨੋਲ ਇਹਨਾਂ ਨੇ ਫੜ ਕੇ ਸਰਕਾਰੀ ਖਜ਼ਾਨੇ ਨੂੰ ਨੁਕਸਾਨ ਹੋਣ ਤੋਂ ਬਚਾਇਆ, ਸ਼੍ਰੀ ਸਰੂਪਿੰਦਰ ਸਿੰਘ।
ਤਾਂ ਇਹ ਤਸਵੀਰਾਂ ਤੁਸੀਂ ਵੇਖੀਆਂ, ਜਿੱਥੇ ਕਿ ਇਸ ਵਕਤ ਇਹਨਾਂ ਤਮਾਮ ਲੋਕਾਂ ਨੂੰ ਜਿਹੜਾ ਹੈਗਾ ਸਨਮਾਨਿਤ ਕੀਤਾ ਗਿਆ ਹੈ ਅਤੇ ਵਿਸ਼ੇਸ਼ ਤੌਰ ਤੇ ਸਨਮਾਨ ਪੱਤਰ ਪੰਜਾਬ ਸਰਕਾਰ ਵੱਲੋਂ ਜਿਹੜੇ ਦਿੱਤੇ ਗਏ ਨੇ, ਉਸ ਦੀਆਂ ਇਹ ਤਸਵੀਰਾਂ ਨੇ।
ਅਗਲੇ ਹਨ ਸ਼੍ਰੀ ਰਤਨ ਲਾਲ ਸੋਨੀ। ਇਹ 2006 ਵਿੱਚ ਫੌਜ ਵਿੱਚੋਂ ਪੀਏ ਗ੍ਰੇਡ ਗਰੁੱਪ ਏ ਵਿੱਚੋਂ ਸੇਵਾ ਮੁਕਤ ਹੋਏ ਨੇ ਤੇ ਇਹਨਾਂ ਨੇ ਕਈ ਸੀਨੀਅਰ ਅਧਿਕਾਰੀਆਂ ਨਾਲ ਬ੍ਰਿਗੇਡੀਅਰ ਤੋਂ ਲੈਫਟੀਨੈਂਟ ਤੱਕ ਸੇਵਾ ਕੀਤੀ ਤੇ 1994 ਵਿੱਚ ਸਾਂਬਾ ਖੇਤਰ ਵਿੱਚ ਆਪਰੇਸ਼ਨ ਰਕਸ਼ਕ ਦੌਰਾਨ ਇਹਨਾਂ ਦਾ ਹਥਿਆਰਬੰਦ ਲੁਟੇਰਿਆਂ ਨਾਲ ਸਾਹਮਣਾ ਹੋਇਆ ਤੇ ਇਹਨਾਂ ਨੇ ਬਹੁਤ ਹੀ ਬਾਖੂਬੀ ਸੇਵਾਵਾਂ ਨਿਭਾਈਆਂ ਨੇ।
ਤਾਂ ਜਿਸ ਅਨੁਸਾਰ ਇਸ ਵਕਤ ਬੇਹੱਦ ਖੁਸ਼ੀ ਜਿਹੜੀ ਹੈਗੀ ਇਹਨਾਂ ਵੱਲੋਂ ਮਹਿਸੂਸ ਕੀਤੀ ਜਾ ਰਹੀ ਹੈ। ਤਾਂ ਉਸ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਰਕਸ਼ਕ ਅਵਾਰਡ ਜਿਹੜੇ ਨੇ ਉਹ ਹਾਸਲ ਹੋਏ ਨੇ ਅਤੇ ਅਵਾਰਡ ਹਾਸਲ ਕਰਨ ਦੇ ਬਾਅਦ ਦੀ ਗੱਲ ਕੀਤੀ ਜਾਵੇ ਤਾਂ ਉਸ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ, ਜਿੱਥੇ ਕਿ ਵੱਖ-ਵੱਖ ਹਿੱਸਿਆਂ ਵਿੱਚ ਜਿਨ੍ਹਾਂ ਲੋਕਾਂ ਨੇ ਨਾਮਨਾ ਖੱਟਿਆ ਹੈ, ਉਹਨਾਂ ਤਮਾਮ ਲੋਕਾਂ ਨੂੰ ਇਸ ਵਕਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਵਿਸ਼ੇਸ਼ ਤੌਰ ਤੇ ਸਨਮਾਨਿਤ ਕਰਦੇ ਹੋਏ ਮੈਡਲ ਪਾ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕਰਦੇ ਹੋਏ ਤੁਹਾਨੂੰ ਨਜ਼ਰ ਆਉਣਗੇ।
ਅਗਲੇ ਹਨ ਡਾਕਟਰ ਹਤਿੰਦਰ ਸੂਰੀ। ਡਾਕਟਰ ਹਿਤਿੰਦਰ ਸੂਰੀ ਮੈਡੀਕਲ ਹੈਲਥ ਦੇ ਖੇਤਰ ਵਿੱਚ ਸਮਾਜ ਸੇਵਾ ਕਰ ਰਹੇ ਹਨ ਤੇ ਇਹਨਾਂ ਨੇ ਜਿਹੜੇ ਬਹੁਤ ਉਹਨਾਂ ਵੱਲੋਂ ਗੁਰਦਾ ਕੈਂਸਰ ਬਾਰੇ ਲੋਕਾਂ ਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ। ਪੰਜਾਬ ਸਰਕਾਰ ਦੇ ਨਸ਼ਿਆਂ ਵਿਰੁੱਧ ਮੁਹਿੰਮ 'ਚ ਵੀ ਇਹ ਫਤਿਹਗੜ੍ਹ ਸਾਹਿਬ ਵਿਖੇ ਵੱਡਾ ਯੋਗਦਾਨ ਪਾ ਰਹੇ ਹਨ। ਸ਼੍ਰੀ ਗੁਲਸ਼ਨ ਭਾਟੀਆ ਸਮਾਜ ਸੇਵਾ ਦੇ ਖੇਤਰ 'ਚ ਯੋਗਦਾਨ ਪਾ ਰਹੇ ਨੇ।
ਤਾਂ ਤਸਵੀਰਾਂ ਤੁਸੀਂ ਵੇਖੀਆਂ, ਬੇਹੱਦ ਖੂਬਸੂਰਤ ਤਸਵੀਰਾਂ ਤੁਹਾਡੇ ਸਾਹਮਣੇ ਨੇ।
ਇਹਨਾਂ ਨੇ ਹੁਣ ਤੱਕ 20,000 ਸੜਕਾਂ ਤੇ ਪੈਚ ਵਰਕ, 30,000 ਰੇਡੀਅਮ ਰਿਫਲੈਕਟਰ ਨਿੱਜੀ ਤੌਰ ਤੇ ਇਹਨਾਂ ਨੇ ਲਾਏ ਨੇ। ਇਹਨਾਂ ਲਈ ਵੀ ਤਾੜੀਆਂ ਜ਼ੋਰਦਾਰ ਹੋ ਜਾਣ।
ਤਾਂ ਵੱਖ-ਵੱਖ ਖੇਤਰਾਂ ਵਿੱਚ ਬਿਹਤਰੀਨ ਕੰਮ ਕਰਨ ਵਾਲੇ ਉਹਨਾਂ ਲੋਕਾਂ ਨੂੰ ਇਸ ਵਕਤ ਸਨਮਾਨਿਤ ਕੀਤਾ ਜਾ ਰਿਹਾ ਹੈ।
ਸ਼੍ਰੀ ਰਿਫਤ ਬਹਾਵ, ਸ਼੍ਰੀਮਤੀ ਰਿਫਤ ਬਹਾਵ 24 ਸਾਲਾਂ ਤੋਂ ਸਿੱਖਿਆ ਤੇ ਸਮਾਜ ਦੇ ਖੇਤਰ ਵਿੱਚ ਯੋਗਦਾਨ ਪਾ ਰਹੇ ਨੇ।
ਤਾਂ ਜਿਨ੍ਹਾਂ ਨੇ ਵੱਖ-ਵੱਖ ਕੰਮ ਕੀਤੇ ਨੇ ਆਪਣੇ ਆਪਣੇ ਕਿੱਤੇ ਦੇ ਵਿੱਚ, ਉਹਨਾਂ ਤਮਾਮ ਲੋਕਾਂ ਨੂੰ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਇਸ ਵਕਤ ਸਨਮਾਨਿਤ ਕਰਦੇ ਹੋਏ ਨਜ਼ਰ ਆ ਰਹੇ ਨੇ।
ਪਛੜੀਆਂ ਸ਼੍ਰੇਣੀਆਂ ਦੀ ਨਾਰੀ ਸਿੱਖਿਆ ਲਈ ਬਹੁਤ ਵੱਡਾ ਕੰਮ ਕਰ ਰਹੇ ਨੇ। ਸ਼੍ਰੀਮਤੀ ਰਮਾ ਮੁੰਜ਼ਾਲ, ਸ਼੍ਰੀਮਤੀ ਰਮਾ ਮੁੰਜ਼ਾਲ ਅਰਪਿਤਾ ਕੈਂਸਰ ਸੁਸਾਇਟੀ ਫਾਰ ਚਿਲਡਰਨ ਦੇ ਪ੍ਰਧਾਨ ਅਤੇ ਸੰਸਥਾਪਕ ਵਜੋਂ ਸੇਵਾ ਨਿਭਾ ਰਹੇ ਨੇ।
ਤਾਂ ਉਹ ਸਨਮਾਨ ਦੀ ਇਹ ਤਸਵੀਰ ਹੈ ਜੋ ਕਿ ਇਸ ਵਕਤ ਕੁਝ ਲੋਕਾਂ ਦੇ ਹਿੱਸੇ ਆਇਆ ਹੈ ਅਤੇ ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਇਸ ਵਕਤ ਸਾਂਝੀਆਂ ਕਰ ਰਹੇ ਹਾਂ।
ਉਹਨਾਂ ਨੇ 184 ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਕੈਂਸਰ ਦਾ ਇਲਾਜ 100 ਲੋੜਵੰਦਾਂ ਦਾ, ਹਰ ਰੋਜ਼ 100 ਬੰਦਿਆਂ ਦਾ ਡਾਇਲਿਸਿਸ ਫ੍ਰੀ ਕਰਾ ਰਹੇ ਨੇ ਸ਼੍ਰੀਮਤੀ ਰਮਾ ਮੁੰਜ਼ਾਲ।
ਸਰ, ਕਿਸ ਚੀਜ਼ ਦਾ ਅੱਜ ਕਿਸ ਤਰੀਕੇ ਦਾ ਲੱਗ ਰਿਹਾ, ਅੱਜ ਕਿਸ ਚੀਜ਼ 'ਚ ਅਵਾਰਡ?
ਸ਼੍ਰੀ ਬਲਦੇਵ ਕੁਮਾਰ, ਸਮਾਜ ਸੇਵੀ, ਸਰਬਪਿੱਤਰੀ ਮੁਕਤੀ ਅਤੇ ਮਾਨਵ ਕਲਿਆਣ ਮੁਕੇਰੀਆਂ ਤੋਂ 1991 ਤੋਂ ਲਵਾਰਸ ਲਾਸ਼ਾਂ ਦਾ ਅੰਤਿਮ ਸੰਸਕਾਰ ਕਰ ਰਹੇ ਨੇ।
ਸਰ, ਮੈਂ ਬਹੁਤ ਇਸ ਚੀਜ਼ ਨੂੰ ਆਪਣੀ ਅੱਛੀ ਉਪਲਬਧੀ ਸਮਝਦਾ, ਕਿਉਂਕਿ ਮੈਂ ਆਪਣੇ ਮਾਨ ਸਾਹਿਬ ਦੇ ਨਾਲ ਜਦੋਂ ਵੀ ਸਾਡੇ ਇਲਾਕੇ 'ਚ ਆਉਂਦੇ ਸੀ, ਮੈਂ ਬਹੁਤ ਵਾਰੀ ਟਰਾਈ ਕੀਤੀ ਕਿ ਮੈਂ ਇਹਨਾਂ ਦੇ ਨਾਲ ਗੱਲਬਾਤ ਕਰ ਸਕਾਂ, ਲੇਕਿਨ ਅੱਜ ਮੈਂ ਮੌਕਾ ਮਿਲਿਆ ਤੇ ਮੈਂ ਅੱਜ ਸਟੇਟ ਅਵਾਰਡ ਲੈਣ ਆਇਆ ਔਰ ਇੰਨਾ ਸ਼ਾਨਦਾਰ ਮੈਨੂੰ ਇੰਨਾ ਮਾਣ ਹੈ ਇਸ ਚੀਜ਼ 'ਤੇ ਕਿ ਮੈਂ ਉਹਨਾਂ ਦੇ ਸਨਮੁਖ ਹੋ ਕੇ ਮਾਣ ਆਪਣਾ ਪ੍ਰਾਪਤ ਕੀਤਾ।
ਮਿਸ ਆਕਾਂਕਸ਼ਾ 10+2 ਦੀ ਵਿਦਿਆਰਥਣ ਹੈ, ਜਿਹੜੀ ਆਪਣੀ ਪੜ੍ਹਾਈ ਦੇ ਨਾਲ ਨਾਲ ਜਿਹੜੇ ਬੱਚਿਆਂ ਦੇ ਮਨਾਂ ਦੇ ਵਿੱਚ ਹਿਸਾਬ ਦਾ ਡਰ ਹੈ, ਮੈਥਮੈਟਿਕਸ ਦਾ ਡਰ ਹੈ, 10,000 ਬੱਚਿਆਂ ਨੂੰ ਹੁਣ ਤੱਕ ਇਹ ਮੁਫਤ ਇਹ ਟ੍ਰੇਨਿੰਗ ਦੇ ਚੁੱਕੇ ਨੇ।
I am very thankful to all of them.
ਇਹਨਾਂ ਨੇ ਆਪ ਵੀ ਤਿੰਨ ਵਿਸ਼ਵ record, ਦੋ India book Record ਬਣਾਏ ਨੇ।
Thank you very much sir.
ਮਿਸ
ਹਾਂਜੀ, ਬਹੁਤ ਬਹੁਤ ਵਧੀਆ ਲੱਗਾ ਜੀ, ਬੜੀ ਖੁਸ਼ੀ ਹੋਈ ਹੈ ਤੇ ਸਾਨੂੰ, ਹਾਂਜੀ।
ਬਿਲਕੁਲ, ਇਹਨਾਂ ਲੋਕਾਂ ਨੂੰ ਅਵਾਰਡ ਮਿਲੇ ਨੇ। ਸਰ, ਕਿਸ ਚੀਜ਼ 'ਚ ਅਵਾਰਡ ਮਿਲਿਆ, ਕਿੱਦਾਂ ਦਾ ਲੱਗ ਰਿਹਾ?
ਸਮਾਜ ਸੇਵਾ ਦੇ ਵਿੱਚ ਮੈਂ ਪਿਛਲੇ 25 ਸਾਲ ਤੋਂ ਆਪਣੇ ਪਿੰਡ ਦੇ ਵਿੱਚ ਯੁਵਕ ਸੇਵਾਵਾਂ ਵਿਭਾਗ ਦੇ ਨਾਲ ਯੂਥ ਕਲੱਬ ਚਲਾ ਰਿਹਾ। ਅੱਜ punjab ਸਰਕਾਰ ਨੇ ਜਿਹੜਾ ਮਾਣ ਬਖਸ਼ਿਆ, ਮੈਂ ਉਹਦੇ ਲਈ punjab ਸਰਕਾਰ ਦੇ, ਵਿਸ਼ੇਸ਼ ਤੌਰ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੌਜਵਾਨਾਂ ਦੀ ਗਤੀਵਿਧੀਆਂ ਨੂੰ ਉਤਸ਼ਾਹ ਦੇਣ ਵਾਸਤੇ ਇੱਕ ਜਿਹੜਾ ਉਪਰਾਲਾ ਕੀਤਾ।
ਬਿਲਕੁਲ। ਰਿਤੇਸ਼ ਜੀ, ਕਿੱਦਾਂ ਲੱਗ ਰਿਹਾ?
ਮੈਨੂੰ ਬਹੁਤ ਅੱਛਾ ਲੱਗ ਰਿਹਾ ਜੀ। punjab ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਿ ਐਕਨੋਲੇਜਮੈਂਟ ਨਾਲ, ਐਪਰੀਸੀਏਸ਼ਨ ਨਾਲ ਮੋਟੀਵੇਟ ਹੁੰਦਾ ਬੰਦਾ ਔਰ ਅੱਗੇ ਲਈ ਅੱਛੇ ਕੰਮ ਲਈ ਉਹਨੂੰ ਅੱਛਾ ਲੱਗਦਾ ਹੈ। ਬਾਕੀ ਮੈਂ ਜਿਹੜੇ ਪਿੱਛੇ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਵਿੱਚ ਅਸੀਂ ਇੱਕ ਨੈਸ਼ਨਲ ਰਿਕਾਰਡ ਬਣਾਇਆ ਸੀ, ਜਿਹੜਾ punjab ਦਾ ਪਹਿਲਾ ਨੈਸ਼ਨਲ ਰਿਕਾਰਡ ਸੀ। ਸਭ ਤੋਂ ਵੱਧ ਆਰਗੇਨਾਈਜੇਸ਼ਨ ਨੇ ਉਸ ਮੈਰਾਥਨ 'ਚ ਪਾਰਟਿਸਿਪੇਟ ਕੀਤਾ ਔਰ ਉਹਦਾ ਨੈਸ਼ਨਲ ਰਿਕਾਰਡ ਬਣਿਆ। ਬਾਕੀ ਹੁਣ ਤੱਕ ਅਸੀਂ 2700 ਦੇ ਕਰੀਬ ਫ੍ਰੀ ਆਪਰੇਸ਼ਨ ਕਰ ਚੁੱਕੇ। ਹੁਣ ਇਸ ਤੋਂ ਮੋਟੀਵੇਟ ਹੋ ਕੇ ਅੱਗੇ ਹੋਰ ਵੀ ਅੱਛਾ ਕੰਮ ਕਰਾਂਗੇ। Thank you.
ਤੁਸੀਂ ਵੇਖਿਆ।
ਮੈਂ ਆਰਮੀ ਅਫਸਰ ਹਾਂ ਤੇ ਮੈਂ ਜਦੋਂ J&K ਦੇ ਵਿੱਚ ਸੀਗਾ ਤਾਂ ਮੈਂ ਪੰਜ ਆਤੰਕਵਾਦੀ ਜੀਂਦੇ ਫੜ ਕੇ ਮੈਂ ਉੱਥੇ ਆਪਣੇ ਪੁਲਿਸ ਵਾਲਿਆਂ ਨੂੰ ਦਿੱਤੇ ਸੀਗੇ ਤੇ ਉਹ ਜਿਹੜਾ ਇਨਾਮ ਹਾਜੀ ਪੀਰ ਸਰਟੀਫਿਕੇਟ ਆਫ ਮੈਰਿਟ ਉਹ ਮੈਨੂੰ ਮਿਲਿਆ ਸੀ। ਉਹਨੂੰ ਮੁੱਖ ਰੱਖਦੇ ਹੋਇਆ ਮੈਨੂੰ ਸਟੇਟ ਅਵਾਰਡ ਦਿੱਤਾ ਗਿਆ ਹੈ। Thank you very much.
ਹਾਂਜੀ ਬਾਈ ਜੀ, ਖੁਸ਼ ਹੋ ਅੱਜ?
ਬਹੁਤ ਬਹੁਤ ਮੈਂ ਖੁਸ਼ ਹਾਂ ਜੀ। ਅੱਜ ਮੈਨੂੰ ਆਜ਼ਾਦੀ ਦਿਵਸ ਤੇ ਮੈਨੂੰ ਸਨਮਾਨਿਤ ਕੀਤਾ ਗਿਆ। ਮੈਂ ਇੱਕ ਸਾਈਕਲਿਸਟ ਹਾਂ, ਇੰਟਰਨੈਸ਼ਨਲ ਸਾਈਕਲਿਸਟ ਹਾਂ। 1 ਲੱਖ ਕਿਲੋਮੀਟਰ ਦਾ ਮੇਰਾ ਇੰਡੀਆ ਬੁੱਕ ਰਿਕਾਰਡ 'ਚ ਨਾਂ ਆਇਆ। ਹੁਣ ਇਸ ਟਾਈਮ 1,99,000 ਕਿਲੋਮੀਟਰ ਕ੍ਰਾਸ ਕਰ ਚੁੱਕਾ। ਮੈਂ ਦਿੱਲੀ ਬੰਬੇ, ਦਿੱਲੀ ਕਲਕੱਤਾ, ਦਿੱਲੀ ਟੂ ਕਾਠਮੰਡੂ ਚਲਾ ਚੁੱਕਾ ਔਰ ਮੈਂ ਹੁਣ ਇੰਗਲੈਂਡ ਤੋਂ ਲੈ ਕੇ ਆਇਆ 1540 ਕਿਲੋਮੀਟਰ। ਪਹਿਲਾਂ ਵੀ ਲਾਇਆ ਫਰਾਂਸ ਵਿੱਚ, ਪੈਰਿਸ ਟੂ ਪੈਰਿਸ ਰੇਸ ਲਾਈ ਹੈ। Thank you.
ਹਾਂਜੀ ਸਰ।
ਮੈਂ ਸਾਰੇ ਇਲਾਕਾ ਵਾਸੀਆਂ ਨੂੰ ਤੇ ਪੰਜਾਬੀਆਂ ਨੂੰ ਇਸ ਸੁਤੰਤਰ ਦਿਵਸ ਤੇ ਮੁਬਾਰਕਾਂ ਦਿੰਦਾ ਹੈ। ਇਹ ਜਿਹੜਾ ਮੈਨੂੰ ਅੱਜ ਇਹਨਾਂ ਨੇ ਪ੍ਰਸ਼ੰਸਾ ਪੱਤਰ ਦਿੱਤਾ ਹੈ, ਕਿਉਂਕਿ ਮੈਂ 10,000 ਤੋਂ ਵੱਧ ਬੱਚਿਆਂ ਨੂੰ ਵੈਂਟੀਲੇਟਰ ਤੋਂ ਜਾਨ ਬਚਾਈ ਹੈ ਤੇ ਇਹਨਾਂ ਨੂੰ ਸਾਨੂੰ ਹੋਰ ਉਤਸ਼ਾਹ ਮਿਲਦਾ ਹੈ ਤੇ ਸਮਾਜ ਸੇਵਾ ਕਰਨ ਲਈ ਅੱਗੇ ਤੋਂ ਹੋਰ ਉਤਸ਼ਾਹ ਮਿਲੂਗਾ। ਬਹੁਤ ਬਹੁਤ ਧੰਨਵਾਦ।
ਬਿਲਕੁਲ, ਇਹ ਤਸਵੀਰਾਂ ਤੁਸੀਂ ਵੇਖੀਆਂ ਤਾਂ ਇਹਨਾਂ ਤਮਾਮ ਲੋਕਾਂ ਨੂੰ ਜਿਹੜਾ ਹੈਗਾ ਅਵਾਰਡ ਕੀਤਾ ਗਿਆ ਹੈ ਅਤੇ ਉਸ ਅਵਾਰਡ ਕੀਤੇ ਜਾਣ ਤੋਂ ਬਾਅਦ ਦੀਆਂ ਇਹ ਤਸਵੀਰਾਂ ਜਿਹੜੀਆਂ ਨੇ ਤੁਸੀਂ ਲਗਾਤਾਰ ਵੇਖ ਰਹੇ ਹੋ। ਉਹਨਾਂ ਤਮਾਮ ਲੋਕਾਂ ਨੂੰ ਜਿਹੜਾ ਹੈਗਾ ਅੱਜ ਸਨਮਾਨਿਤ ਕੀਤਾ ਗਿਆ ਹੈ, ਜਿਨ੍ਹਾਂ ਨੂੰ ਕਿ ਵੱਖ-ਵੱਖ ਆਪਣੇ ਖੇਤਰਾਂ ਵਿੱਚ ਉਹਨਾਂ ਨੇ ਬਿਹਤਰੀਨ ਕੰਮ ਜਿਹੜੇ ਕੀਤੇ ਨੇ, ਉਸ ਦੇ ਮੱਦੇਨਜ਼ਰ ਅੱਜ ਅਵਾਰਡ ਜਿਹੜਾ ਹੈਗਾ ਇਹਨਾਂ ਨੂੰ ਮਿਲਿਆ ਹੈ। ਮੈਡਮ, ਕਿਸ ਤਰੀਕੇ ਦਾ ਅਵਾਰਡ ਮਿਲਿਆ ਅੱਜ, ਕਿੱਦਾਂ ਦਾ ਲੱਗਾ?
ਬਹੁਤ ਅੱਛਾ ਲੱਗ ਰਿਹਾ ਜੀ, ਬਹੁਤ ਖੁਸ਼ੀ ਹੋਈ ਮਾਨ ਸਾਹਿਬ ਨੂੰ ਇੱਥੇ ਦੇਖ ਕੇ। ਦਿਲੀ ਜਿਹੜੀ ਇੱਛਾ ਸੀ ਉਹ ਸਾਡੀ ਅੱਜ ਪੂਰੀ ਹੋ ਗਈ। ਬਹੁਤ ਜ਼ਿਆਦਾ ਖੁਸ਼ੀ ਹੋਈ। ਮੇਰੇ ਬੱਚੇ ਇੱਥੇ ਪਾਰਟਿਸਿਪੇਟ ਕਰ ਰਹੇ। ਮੈਂ ਪ੍ਰਿੰਸੀਪਲ ਆ ਦਿੱਲੀ ਇੰਟਰਨੈਸ਼ਨਲ ਸਕੂਲ 'ਚ, ਤਾਂ ਉਹਨਾਂ ਨੇ ਰੰਗ ਰੰਗ
ਮੈਡਮ।
ਮੈਡਮ, ਬੜੀ ਵੱਡੀ ਜ਼ਿੰਮੇਵਾਰੀ ਸੀ ਤੁਹਾਡੇ ਤੇ, ਕਿਸ ਤਰੀਕੇ ਦਾ ਲੱਗ ਰਿਹਾ?
ਬਹੁਤ ਅੱਛਾ ਲੱਗ ਰਿਹਾ ਜੀ। ਅੱਜ ਸਟੇਟ ਫੰਕਸ਼ਨ ਦੇ ਵਿੱਚ ਝਾਕੀ ਜਿਹੜੀ ਉਹ ਫਸਟ ਪੋਜੀਸ਼ਨ ਤੇ ਆਈ ਔਰ ਸਭ ਤੋਂ ਵਧੀਆ ਇਹ ਲੱਗ ਰਿਹਾ ਕਿ ਸੀਐਮ ਸਾਹਿਬ ਔਰ ਮੈਡਮ ਸੀਐਮ ਦੋਨਾਂ ਨੇ ਸਾਡੀ ਝਾਕੀ ਨੂੰ ਫਸਟ ਪੋਜੀਸ਼ਨ ਦਿੱਤੀ ਹੈ, ਕਿਉਂਕਿ ਉਹਨਾਂ ਨੇ ਹੀ ਇਹਦੀ ਜੱਜਮੈਂਟ ਦਿੱਤੀ ਹੈ ਜੀ।
Very much. ਹਾਂਜੀ ਸਰ, ਕਿਸ ਤਰੀਕੇ ਦਾ ਅਵਾਰਡ ਮਿਲਿਆ ਅੱਜ?
ਇਹ ਬੱਚੇ ਨੂੰ ਸਕਿੱਲ ਦੇ ਵਿੱਚ ਮਿਲਿਆ ਵਾ, ਤਕਨੀਕੀ ਸਿੱਖਿਆ ਦੇ ਵਿੱਚ। ਇਸ ਬੱਚੇ ਨੇ ਨਾ ਤਕਨੀਕੀ ਸਿੱਖਿਆ ਨੂੰ ਉਤਸ਼ਾਹਿਤ ਕੀਤਾ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਬੱਚੇ ਬੇਰੁਜ਼ਗਾਰੀ ਬਹੁਤ ਵੱਧ ਰਹੀ ਆ, ਹਨਾ, ਤੇ ਅਗਰ ਜੋਬ ਨਹੀਂ ਮਿਲਦੀ ਹੈਗੀ, ਅਸੀਂ ਧਰਨਿਆਂ ਤੇ ਬਹਿ ਜਾਂਦੇ ਹਾਂ। ਪਰ ਇਸ ਬੱਚੇ ਨੇ ਦੱਸਿਆ ਕਿ ਅਗਰ ਅਸੀਂ ਆਈਟੀਆਈਜ਼ ਵਗੈਰਾ ਜੋ ਤਕਨੀਕੀ ਸਿੱਖਿਆ ਲੈ ਕੇ ਨਾ, ਹੱਥ ਸਕਿੱਲ ਲੈ ਕੇ ਕੋਈ ਆਪਦਾ ਰੋਜ਼ਗਾਰ ਖੜ੍ਹੇ ਕਰ ਸਕਦੇ ਹਾਂ। ਤੇ ਇਸ ਕਰਕੇ ਬੱਚੇ ਨੇ ਨਾ ਤਿੰਨ ਵਰਲਡ ਰਿਕਾਰਡ ਵੀ ਕਾਇਮ ਕਰ ਚੁੱਕਿਆ ਵਾ। 1 ਸਾਲ ਦੀ ਉਮਰ, ਲੁਧਿਆਣੇ ਤੋਂ ਜੀ, 1 ਸਾਲ ਦੀ ਉਮਰ ਵਿੱਚ ਇਹ ਡਰਿਲ ਚਲਾਉਣ ਲੱਗ ਗਿਆ ਸੀ ਤੇ ਹੁਣ 30 ਸਾਲ, 40 ਸਾਲ ਦੇ ਮਿਸਤਰੀਆਂ ਜਿੰਨਾ ਇਹ ਕੰਮ ਕਰ ਲੈਂਦਾ ਜੀ ਆਪਣੇ ਆਪ ਜੀ।
ਹਾਂ ਬੇਟਾ, ਖੁਸ਼ ਹੈ ਜੀ?
Punjab ਆਰਮਡ ਪੁਲਿਸ ਦੀ ਪੰਜਵੀਂ ਟੁਕੜੀ ਪੀਏਪੀ ਜਲੰਧਰ।
ਬਿਲਕੁਲ, ਤਸਵੀਰਾਂ ਤੁਸੀਂ ਵੇਖਿਆ, ਜਿੱਥੇ ਕਿ ਇਸ ਵਕਤ ਹੋਰ ਜਵਾਨਾਂ ਨੂੰ ਜਿਹੜਾ ਹੈਗਾ ਉਹ ਇਸ ਵਕਤ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ, ਜਿਨ੍ਹਾਂ ਨੇ ਬਿਹਤਰੀਨ ਕੰਮ ਕਾਰਜ ਕੀਤੇ ਨੇ ਅਤੇ ਉਹਨਾਂ ਕਾਰਜਾਂ ਦੇ ਮੱਦੇਨਜ਼ਰ ਜਿਹੜਾ ਹੈਗਾ ਅੱਜ ਦਾ ਇਹ ਪ੍ਰੋਗਰਾਮ ਸੀਗਾ, ਜਿਸ ਵਿੱਚ ਕਿ ਉਹਨਾਂ ਨੂੰ ਅੱਜ ਸਨਮਾਨਿਤ ਕੀਤਾ ਜਾ ਰਿਹਾ।
ਜਵਾਹਰ ਨਵੋਦਿਆ
ਤਾਂ ਇਹ ਤਮਾਮ ਲੋਕ ਨੇ ਜੋ ਕਿ ਇਸ ਵਕਤ ਸਨਮਾਨਿਤ ਕਰਨ ਤੋਂ ਬਾਅਦ ਜਿਹੜਾ ਗੱਲ ਕੀਤੀ ਜਾਵੇ ਤਾਂ ਉਹ ਤਸਵੀਰ ਤੁਹਾਡੇ ਨਾਲ ਇਸ ਵਕਤ ਸਾਂਝੀ ਕਰ ਰਹੇ ਹਾਂ, ਜਿਨ੍ਹਾਂ ਨੇ ਕਿ ਬਿਹਤਰੀਨ ਪਰਫਾਰਮੈਂਸ ਦਿੱਤੀ ਹੈ। ਇਸ ਵਕਤ ਘੋੜਸਵਾਰ ਜਿਹੜੇ ਨੇ, ਜਿਨ੍ਹਾਂ ਨੇ ਕਿ ਬਿਹਤਰੀਨ ਕਾਰਜ ਕੀਤਾ ਹੈ, ਉਹਨਾਂ ਨੂੰ ਇਸ ਵਕਤ ਇੱਥੇ ਸਨਮਾਨਿਤ ਕੀਤਾ ਜਾ ਰਿਹਾ। ਉਸ ਸਨਮਾਨ ਦੀਆਂ ਇਹ ਤਸਵੀਰਾਂ ਇਸ ਵਕਤ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਜਿਹੜੀਆਂ ਨੇ ਫਰੀਦਕੋਟ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇਸ ਵਕਤ ਵੇਖ ਸਕਦੇ ਹੋ ਪੁਲਿਸ ਦੇ ਜਵਾਨ ਨੇ, ਜਿਨ੍ਹਾਂ ਤਮਾਮ ਲੋਕਾਂ ਨੂੰ ਅੱਜ ਇੱਥੇ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਸਨਮਾਨਿਤ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਆਪਣੇ ਵੱਖ-ਵੱਖ ਖੇਤਰ ਵਿੱਚ ਬਿਹਤਰੀਨ ਕੰਮ ਕਰਨ ਵਾਲੇ ਉਹਨਾਂ ਜਵਾਨਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ। ਨਾਲ ਦੀ ਨਾਲ ਸਿਵਲ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ ਅਤੇ ਸਨਮਾਨ ਕਰਨ ਤੋਂ ਬਾਅਦ ਦੀ ਇਹ ਤਸਵੀਰ ਇਸ ਵਕਤ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ ਹਾਂ। ਤਾਂ ਤਮਾਮ ਲੋਕ ਮੌਜੂਦ ਨੇ ਜਿਨ੍ਹਾਂ ਨੂੰ ਕਿ ਅੱਜ ਮੁੱਖ ਮੰਤਰੀ ਸਾਹਿਬ ਵੱਲੋਂ ਸਨਮਾਨਿਤ ਕੀਤਾ ਗਿਆ ਹੈ। ਤਾਂ ਤੁਹਾਨੂੰ ਦਿਖਾਇਆ ਕਿ ਵੱਖ-ਵੱਖ ਕਾਰਜਾਂ ਵਿੱਚ
ਸਨਮਾਨਾਂ ਦੀ ਰਸਮ ਤੋਂ ਬਾਅਦ
ਜਿਹੜਾ ਆਪਣਾ ਨਾਮ ਰੱਖਣ ਵਾਲੇ ਜਿਹੜੇ ਲੋਕ ਨੇ ਉਹਨਾਂ ਨੂੰ ਅੱਜ ਮੁੱਖ ਮੰਤਰੀ ਸਾਹਿਬ ਵੱਲੋਂ ਸਨਮਾਨਿਤ ਕੀਤਾ ਗਿਆ ਹੈ ਅਤੇ ਨਾਲ ਦੀ ਨਾਲ ਉਹਨਾਂ ਦੀ ਹੌਸਲਾ ਅਫਜ਼ਾਈ ਜਿਹੜੀ ਹੈ ਉਹ ਵੀ ਕੀਤੀ ਗਈ ਹੈ।
Punjab ਦਾ ਲੋਕ ਨਾਚ ਗਿੱਧਾ।
ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।